ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਕਟਾਰੀਆ ਸਾਹਿਬ ਨੂੰ, ਵੀ ਇਹ ਚਿੱਟਾ ਬੰਦ ਕੀਤਾ ਜਾਵੇ। ਸਾਡੇ ਚਿੱਟਾ ਸ਼ਰੇਆਮ ਵਿਕਦਾ ਪਿਆ ਜੀ। ਉਹ ਸਾਡਾ ਆਪਦਾ ਭਾਂਜਾ ਜੀ, ਅਜੇ 3 ਮਹੀਨੇ ਨਹੀਂ ਹੋਏ ਇਸੇ ਕੰਮ ਦੇ ਵਿੱਚ ਉਹਦੀ ਡੈਥ ਹੋਈ ਆ ਜੀ। ਅਸੀਂ 23 ਸਾਲ ਉਮਰ ਸੀ ਜੀ।
ਕਿੰਨੀ ਉਮਰ ਸੀ ਤੁਹਾਡੇ ਭਾਂਜੇ ਦੀ?
ਅਸੀਂ ਚਾਹੁੰਦੇ ਹਾਂ ਵੀ ਕਿਸੇ ਹੋਰ ਦਾ ਕੋਈ ਧੀ ਪੁੱਤ ਇਸ ਰਾਹ ਤੇ ਨਾ ਜਾ ਕੇ ਮੌਤ ਦੇ ਮੂੰਹ ਵਿੱਚ ਜਾਵੇ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂ ਇੱਕ ਇਹ ਚਿੱਟਾ ਵੇਚਦੇ ਆ ਜੀ, ਉੱਤੋਂ ਜਿਹੜਾ ਇਹਨਾਂ ਦੇ ਨਾਲ ਮਾੜਾ ਇਹਨਾਂ ਨੂੰ ਕਹਿੰਦਾ ਹੈ ਰੋਕਣ ਤੋਂ, ਇਹ ਦਾਦਾਗਿਰੀ ਵਿਖਾਉਂਦੇ ਆ ਜੀ, ਗੁੰਡਾਗਰਦੀ ਕਰਦੇ ਆ। ਬਕਿਆ ਜੀ ਆਂਦੇ ਸਾਨੂੰ ਕੋਈ ਪ੍ਰਸ਼ਾਸਨ ਦਾ ਡਰ ਨਹੀਂ, ਕੁਛ ਨਹੀਂ, ਅਸੀਂ ਮਹੀਨਾ ਭਰਦੇ ਆ, ਅਸੀਂ ਵੇਚਾਂਗੇ।
ਦਰਸ਼ਕੋ, ਇਸ ਵਕਤ ਅਸੀਂ ਮਖੂ ਦੇ ਵਿੱਚ ਖੜੇ ਹੋਏ ਹਾਂ ਤੇ ਕੀ ਗੱਲਬਾਤ ਹੋਈ, ਕਿਹੜਾ ਮੁਹੱਲਾ, ਸਾਰਾ ਕੁਝ ਆਪਾਂ ਇਹਨਾਂ ਦੇ ਕੋਲੋਂ ਹੀ ਪੁੱਛਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਤੇ ਵੀਰ ਜੀ, ਆਪਣਾ ਪੂਰਾ ਐਡਰੈਸ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ, ਆਪਣਾ ਇਹ ਮੁਹੱਲਾ ਕਿਹੜਾ, ਕੀ ਵੱਜਦਾ?
ਸ਼ਿਵ ਕਲੋਨੀ 'ਚ ਰਹਿੰਦੇ ਆ ਜੀ, 5 ਨੰਬਰ ਵਾਰਡ ਮਖੂ ਜੀ।
ਅੱਛਾ ਜੀ, ਤੇ ਵੀਰ ਜੀ, ਕੀ ਗੱਲ ਹੋਈ ਜਿਹੜਾ ਤੁਹਾਨੂੰ ਮੀਡੀਆ ਦੇ ਰੂਬਰੂ ਹੋਣਾ ਪਿਆ?
ਵੀਰ ਜੀ, ਸਾਡੇ ਗੁਆਂਢ ਕੋਈ ਸ਼ਰਾਰਤੀ ਅਨਸਰ ਨੇ, ਉਹ 2 ਨੰਬਰ ਦਾ ਕੰਮ ਕਰਦੇ ਆ ਜੀ।
ਅੱਛਾ ਜੀ।
ਠੀਕ ਹੈ ਜੀ।
ਕਿਹੜੇ ਕਿਹੜੇ, ਕੀ ਨਾਮ ਲੈ ਸਕਦੇ ਉਹਨਾਂ ਦੇ?
ਮਿੰਟੂ ਜੀ, ਉਹਦੇ ਦੋਵੇਂ ਬੇਟੇ ਆਲੂ ਤੇ ਅਜੇ, ਇਹ ਸਮੈਕ ਵੇਚਦੇ ਆ ਜੀ।
ਓਕੇ।
ਸੇ ਜੋ ਪੀਣ ਵਾਲਾ, ਜੋ ਲੈਣ ਵਾਲਾ, ਦੇਣ ਵਾਲਾ ਸਾਰਾ ਪੁਲ ਤੇ ਆਉਂਦਾ ਜੀ। ਉਹ ਇੱਥੇ ਸਾਡੇ ਖੇਤ ਦੇ ਮਗਰ ਘਰ ਦੇ ਟੀਕੇ ਵੀ ਲਾਉਂਦੇ ਉਹਨਾਂ ਤੋਂ ਲੈ ਕੇ ਲੋਕੀ। ਠੀਕ ਆ ਜੀ, ਪੇਪਰ ਤੇ ਵੀ ਪੀਂਦੇ ਆ। ਅਸੀਂ ਅੱਠ ਵਾਰੀ ਉਹਨਾਂ ਦੇ ਘਰੇ ਜਾ ਕੇ ਕਿਹਾ ਵੀ ਭਾਈ ਜੇ ਤੁਸੀਂ ਪਿਉਣੀ ਆ, ਇੱਧਰ ਆਪਦੇ ਘਰੇ ਪਿਆਇਆ ਕਰੋ, ਇਹ ਸਾਡੀ ਕੋਈ ਜਾਨੀ ਮਾਨੀ ਨੁਕਸਾਨ ਇਹਨਾਂ ਕਰਤਾ ਤੇ ਤੁਸੀਂ ਜ਼ਿੰਮੇਦਾਰ ਹੋਵੋਗੇ।
ਓਕੇ।
ਸਾਡੇ ਇੰਨੀ ਗੱਲ ਕਹਿਣ ਤੋਂ ਇਹਨਾਂ ਦੇ ਘਰੇ ਜਾ ਕੇ ਇਹਨਾਂ ਸ਼ਾਮ ਨੂੰ, ਰਾਤ ਨੂੰ 11 ਵਜੇ ਆ ਕੇ 15 ਜਾਣੇ ਸਾਡੇ ਗਲ ਪਵਾ ਤੇ ਇੱਟਾਂ ਰੋੜੇ ਮਾਰੇ। ਮੈਂ ਆਪਦੇ ਬੱਚਿਆਂ ਨੂੰ ਲੈ ਕੇ ਖੂੰਜੇ ਲਾ ਕੇ ਜਾਨ ਬਚਾਈ ਆ ਜੀ। ਇਹਨਾਂ ਤੋਂ ਸਾਨੂੰ ਜਾਨੀ ਮਾਨੀ ਨੁਕਸਾਨ ਆ। ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਤੇ ਇਹ ਜਿਹੜੀਆਂ ਰੋੜੇ ਮਾਰੇ ਗਏ, ਇੱਟਾਂ ਮਾਰੀਆਂ ਗਈਆਂ ਸਾਰੀਆਂ ਤੁਹਾਡੇ ਤੇ, ਉਸ ਟਾਈਮ ਕਿੰਨਾ ਕੁ ਟਾਈਮ, ਕਿੰਨੇ ਕੁ ਵਜੇ ਦਾ ਸੀ ਕਿ?
10:30 ਤੋਂ ਲੈ ਕੇ ਜੀ ਤੇ 11:30 ਵਜੇ ਤੱਕ ਇਹਨਾਂ ਇੱਥੇ ਪੂਰਾ ਕੰਜਰਖਾਨਾ ਕੀਤਾ ਹੈ ਜੀ ਸਾਡੇ ਨਾਲ।
ਅੱਛਾ ਜੀ।
ਅਸੀਂ ਡਰਦੇ ਬੂਹਾ ਲਾ ਕੇ ਆਪਦੀ ਜਾਨ ਬਚਾਈ ਆ। ਇਹਨਾਂ ਗੁਸਲਖਾਨੇ ਤੋਂ ਟੱਪ ਕੇ ਗੇਟ ਸਾਡਾ ਖੋਲ੍ਹਿਆ, ਇੱਕ ਸਾਡਾ ਮੋਬਾਈਲ ਹੈ ਉਹਦਾ ਜੀਓ ਦਾ, ਉਹ ਵੀ ਅੰਦਰੋਂ ਲਾਹ ਕੇ ਲੈ ਗਏ ਆ ਜੀ। ਉਹਦੇ 'ਚ ਇਹਨਾਂ ਦੀ ਵੀਡੀਓ ਹੈਗੀ ਸੀ ਸਮਾਨ ਦੇਣ ਵਾਲੀ, ਉਹ ਅਸੀਂ ਬਣਾਈ ਸੀ ਜੀ। ਉਹ ਇਹਨਾਂ ਮੋਬਾਈਲ ਮੇਰਾ ਪਤਾ ਨਹੀਂ ਤੋੜਤਾ, ਕੀ ਕੀਤਾ ਸੀ, ਉਹਨੂੰ ਚਲਾ ਕੇ ਵੇਖਿਆ ਏ, ਉਹ ਬੰਦ ਆਉਂਦਾ ਹੈ ਜੀ।
ਓਕੇ, ਫੋਨ ਲਾ ਕੇ ਵੇਖਿਆ ਹੋਣਾ ਨਾ?
ਹਾਂਜੀ।
ਤੇ ਹੁਣ ਤੁਸੀਂ ਜੋ ਪੁਲਿਸ ਕੋਲੇ ਗਏ ਹੋ, ਪ੍ਰਸ਼ਾਸਨ ਕੋਲੇ ਗਏ ਹੋ, ਪੁਲਿਸ ਨੇ ਕੀ ਤੁਹਾਨੂੰ ਮਦਦ ਕੀਤੀ ਤੁਹਾਡੀ ਜਾਂ ਨਹੀਂ ਪੁਲਿਸ ਨੇ?
ਸਰ, ਅਸੀਂ ਸਵੇਰੇ, ਰਾਤ ਤਾਂ ਇਹਨਾਂ ਤੋਂ ਡਰਦੇ ਅਸੀਂ ਨਹੀਂ ਗਏ ਜੀ। ਸਵੇਰੇ ਅਸੀਂ ਥਾਣੇ ਗਏ ਆ ਜੀ, ਇਹਨਾਂ ਤੇ FIR ਦਰਜ ਕਰਾ ਕੇ ਆਏ ਆ ਜੀ। ਆਹ ਵੋਟਾਂ ਕਰਕੇ ਫੋਰਸ ਦੀ ਥੋੜ੍ਹੀ ਜਿਹੀ ਘਾਟ ਕਰਕੇ ਜੀ ਪ੍ਰਸ਼ਾਸਨ ਨੇ ਸਾਨੂੰ 2 ਦਿਨਾਂ ਦਾ ਟਾਈਮ ਦਿੱਤਾ ਹੈ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। ਲੇਕਿਨ ਇਹ ਹੁਣ ਵੀ ਇਹਨਾਂ ਦੀਆਂ ਜਨਾਨੀਆਂ ਆ ਕੇ ਪੁਲ ਤੇ ਖਲੋ ਕੇ ਸਾਨੂੰ ਗੰਦਮੰਦ ਬੋਲਦੀਆਂ ਜੀ। ਸਾਡਾ ਕੋਈ ਮਾਲੀ ਜਾਨੀ ਕੋਈ ਵੀ ਨੁਕਸਾਨ ਹੋ ਗਿਆ ਤੇ ਸਾਡੇ ਇਹ ਮਿੰਟੂ ਹੁਣੀ ਜ਼ਿੰਮੇਦਾਰ ਹੋਣਗੇ ਜੀ, ਜਿਹੜੇ ਚਿੱਟਾ ਵੇਚਦੇ ਆ।
ਟੋਟਲ ਕਿੰਨੇ ਬੰਦੇ, ਤੁਸੀਂ ਨਾਮ ਸਾਰਿਆਂ ਦੇ ਕੋਈ ਦੁਬਾਰਾ ਫਿਰ ਦੱਸ ਦਿਓ, ਕਿਹੜੇ ਕਿਹੜੇ ਬੰਦੇ ਆ?
ਠੀਕ ਆ ਜੀ, ਤਿੰਨੇ ਪਿਓ ਪੁੱਤ ਸੀ ਜੀ।
ਕਿਹੜੇ?
ਮਿੰਟੂ ਨੀ। ਠੀਕ ਆ ਜੀ, ਇਹਦੀ ਮਾਤਾ ਮਿੰਟੂ ਦੀ ਘਰ ਦੀ ਆ, ਉਹ ਉੱਥੋਂ ਇੱਟੇ ਚੁੱਕ ਕੇ ਦੂਜੇ ਪਾਸੋਂ ਲਿਆ ਕੇ ਇਹਨਾਂ ਦੇ ਇੱਥੇ ਸੁੱਟਦੀ ਸੀ, ਇਹ ਸਾਨੂੰ ਮਾਰਦੇ ਸੀ ਜੀ।
ਓਕੇ।
ਠੀਕ ਆ ਜੀ, ਬਾਕੀ 15 ਜਾਣੇ ਅਣਪਛਾਤੇ ਸੀ ਜੀ, ਸਾਨੂੰ ਨਹੀਂ ਪਤਾ ਕੌਣ ਸੀ ਜੀ, ਉਹਨਾਂ ਮੂੰਹ ਬੰਨੇ ਸੀ। ਠੀਕ ਆ ਜੀ, ਇਹਨਾਂ ਇੱਥੇ ਅਸੀਂ ਗੇਟ ਖੋਲ੍ਹਿਆ ਨਹੀਂ, ਇਹਨਾਂ ਸਾਡੀ ਕੁੱਟਮਾਰ ਕਰਕੇ ਕੋਈ ਜੀ ਮਾਰਨਾ ਸੀ ਜੀ।
ਤੁਹਾਨੂੰ ਇਹ ਖਦਸ਼ਾ ਸੀ ਵੀ ਤੁਹਾਡੇ ਤੇ ਹਮਲਾ ਕਰਦਾ ਇਹਨੇ ਫੁੱਲ?
ਇਹਨਾਂ ਸਾਨੂੰ ਕੋਈ ਨਹੀਂ ਦੱਸਿਆ ਜੀ। ਇਹਨਾਂ ਇੱਕ ਵਾਰ ਗੇਟ ਖੜਕਾਇਆ ਤੇ ਮੈਂ ਕਿਹਾ ਕੌਣ ਆ? ਇਹ ਬਾਹਰ ਆ। ਜਦੋਂ ਮੈਂ ਇਹਨਾਂ ਨੂੰ ਵੇਖਿਆ ਤੇ ਮੈਂ ਫਿਰ ਭੱਜ ਕੇ ਅੰਦਰ ਵੜ ਗਿਆ ਇਹਨਾਂ ਤੋਂ ਡਰਦਾ ਜੀ। ਫਿਰ ਇਹਨਾਂ ਇੱਟੇ ਚਲਾਉਣ ਲੱਗ ਪਿਆ ਜੀ।
ਓਕੇ।
ਸਾਨੂੰ ਬਹੁਤ ਇਹਨਾਂ ਗੰਦ ਬਕਿਆ ਜੀ। ਆਂਦੇ ਸਾਨੂੰ ਕੋਈ ਪ੍ਰਸ਼ਾਸਨ ਦਾ ਡਰ ਨਹੀਂ, ਕੁਛ ਨਹੀਂ, ਅਸੀਂ ਮਹੀਨਾ ਭਰਦੇ ਹਾਂ, ਅਸੀਂ ਵੇਚਾਂਗੇ।
ਜੀ, ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਅਸੀਂ ਇਹੋ ਮੰਗ ਕਰਦੇ ਹਾਂ, ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਕਟਾਰੀਆ ਸਾਹਿਬ ਨੂੰ, ਵੀ ਇਹ ਚਿੱਟਾ ਬੰਦ ਕੀਤਾ ਜਾਵੇ। ਸਾਡੇ ਚਿੱਟਾ ਸ਼ਰੇਆਮ ਵਿਕਦਾ ਪਿਆ ਜੀ। ਨੰਬਰ 2, ਸਾਡਾ ਆਪਦਾ ਭਾਂਜਾ ਜੀ, ਅਜੇ 3 ਮਹੀਨੇ ਨਹੀਂ ਹੋਏ, ਇਸੇ ਕੰਮ ਦੇ ਵਿੱਚ ਉਹਦੀ ਡੈਥ ਹੋਈ ਆ ਜੀ। ਅਸੀਂ 23 ਸਾਲ ਉਮਰ ਸੀ ਜੀ।
ਕਿੰਨੀ ਉਮਰ ਸੀ ਤੁਹਾਡੇ ਭਾਂਜੇ? ਓਕੇ, ਕੀ ਨਾਮ ਸੀ ਨਾ?
ਸੁਖਚੈਨ ਸਿੰਘ।
ਚੈਨ ਸਿੰਘ ਉਰਫ ਨੰਨੀ ਹੈ?
ਹਾਂਜੀ।
ਅੱਛਾ, ਕਿ ਉਹ ਵੀ ਇਸੇ ਨਸ਼ੇ ਦੇ ਕਰਕੇ
ਹਾਂਜੀ, ਇਸੇ ਨਸ਼ੇ ਦੇ। ਅਸੀਂ ਚਾਹੁੰਦੇ ਹਾਂ ਵੀ ਕਿਸੇ ਹੋਰ ਦਾ ਕੋਈ ਧੀ ਪੁੱਤ ਇਸ ਰਾਹ ਤੇ ਨਾ ਜਾ ਕੇ ਮੌਤ ਦੇ ਮੂੰਹ ਵਿੱਚ ਜਾਵੇ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂ ਇੱਕ ਇਹ ਚਿੱਟਾ ਵੇਚਦੇ ਆ ਜੀ, ਉੱਤੋਂ ਜਿਹੜਾ ਇਹਨਾਂ ਦੇ ਨਾਲ ਮਾੜਾ ਇਹਨਾਂ ਨੂੰ ਕਹਿੰਦਾ ਹੈ ਰੋਕਣ ਤੋਂ, ਇਹ ਦਾਦਾਗਿਰੀ ਵਿਖਾਉਂਦੇ ਆ ਜੀ, ਗੁੰਡਾਗਰਦੀ ਕਰਦੇ ਆ, ਬਦਮਾਸ਼ੀ ਕਰਦੇ ਆ ਜੀ ਇਹ।
ਬਦਮਾਸ਼ੀ ਕਰਦੇ। ਠੀਕ ਹੈ ਜੀ, ਧੰਨਵਾਦ। ਦਰਸ਼ਕੋ, ਦੇਖ ਚੁੱਕੇ ਹੋ ਤੁਸੀਂ ਸਾਰਾ ਮੰਜ਼ਰ ਇੱਥੋਂ ਦਾ, ਕਿਵੇਂ ਸਾਰਾ ਕੁਝ ਤੇ ਰੋੜੇ ਵਗੈਰਾ ਖਿਲਰੇ ਹੋਏ ਨੇ ਜਿਹੜੇ ਇਹਨਾਂ ਦੇ ਘਰ ਉੱਤੇ ਚਲਾਏ ਗਏ ਸਨ। ਤੇ ਅਸੀਂ ਵੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਵਾ ਇਹਨਾਂ ਦੀ ਪੀੜਤਾਂ ਦੀ ਬਾਂਹ ਫੜੀ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਮਿਲਦੇ ਹਾਂ ਕਿਸੇ ਹੋਰ ਨਿਊਜ਼ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।